ਕਰਮ ਅਕਰਮ ਬੀਚਾਰੀਐ ਸੰਕਾ ਸੁਨਿ ਬੇਦ ਪੁਰਾਨ।
ਕਰਮ ਅਕਰਮ ਵਿਚਾਰੀਐ। ਜੇ ਕਰਮ ਜਿਹੜਾ ਹੈ ਔਰ ਅਕਰਮ, ਕਰਮ ਹੈ ਨਹੀਂ, ਅਕਰਮ ਵਿਰੋਧੀ ਕਰਮ, ਕਰਮ ਇੱਕ ਦੂਜੇ ਦੇ ਵਿਰੋਧੀ ਹੁੰਦੇ ਨੇ, ਜਿਵੇਂ ਤਰਕ ਤੇ ਕੁਤਰਕ ਹੁੰਦਾ। ਕਰਮ
ਅਕਰਮ ਵਿਚਾਰੀਐ।
ਅਸਲ ਜਿੰਨੇ ਵੀ ਕਰਮ ਨੇ ਅਕਰਮ ਨੇ, ਕਰਮ ਹੈ ਉਹ ਨਹੀਂ। ਜਿਹੜੇ ਕਰਮ ਧਰਮ ਨੇ ਨਾ, ਇਹ ਅਕਰਮ ਨੇ ਸਾਰੇ। ਕਰਮ ਧਰਮ ਪਖੰਡ ਜੇ ਦੀਸੈ, ਜਿਹੜੇ ਕਰਮ ਦੀਂਹਦੇ ਨੇ ਨਾ ਆਦਮੀ ਦੀ ਅੱਖ ਨਾਲ ਕਰਦਾ, ਉਹ ਪਖੰਡ ਹੈ ਸਾਰਾ। ਜਿਹੜਾ ਕਰਮ ਅੱਖ ਨੂੰ ਨਹੀਂ ਦੀਂਹਦਾ ਉਹ ਠੀਕ ਹੈ। ਸ਼ਬਦ ਵਿਚਾਰ ਵਾਲਾ ਜਿਹੜਾ ਕਰਮ ਅੱਖ ਨੂੰ ਦੀਂਹਦਾ ਨਹੀਂ, ਆਦਮੀ ਆਪਣੇ ਅੰਦਰ ਕਰ ਰਿਹਾ, ਉਹ ਤਾਂ ਸ਼ਬਦ ਵਿਚਾਰ ਤਾਂ ਅੰਦਰ ਹੋ ਰਹੀ ਹੈ, ਬਾਹਰ ਤਾਂ ਦੀਂਹਦੀ ਨਹੀਂ ਉਹ। ਬਾਹਰ ਜਿੰਨੇ ਕਰਮ ਦੀਂਹਦੇ ਨੇ, ਜਿਹੜੇ ਲੋਕ ਕਰਦੇ ਨੇ, ਮਾਲਾ ਫੇਰਦੇ ਨੇ, ਚਾਹੇ ਕਾਰ ਸੇਵਾ ਵਾਲੇ ਨੇ, ਚਾਹੇ ਕੋਈ ਲੰਗਰ ਚਲਾਉਂਦਾ, ਇਹ ਸਾਰੇ ਅਕਰਮ ਨੇ। ਇਹਦੇ ਨਾਲ ਪ੍ਰਾਪਤੀ ਨਹੀਂ ਹੋਣੀ, ਇਹਦੇ ਨਾਲ ਮਨ ਨਹੀਂ, ਉਹ ਪ੍ਰਾਪਤੀ ਸ਼ਬਦ ਵਿਚਾਰ ਚ ਹੋਣੀ। ਜੇ ਉਹਨਾਂ ਕਰਮਾਂ ਚੋਂ ਪ੍ਰਾਪਤ, ਸ਼ਬਦ ਵਿਚਾਰ ਤਾਂ ਕਰਦੇ ਨਹੀਂ, ਉਹ ਕਰਮ ਕਰਦੇ ਹੋ, ਇਹਦਾ ਮਤਲਬ ਹੈ ਉਸ ਕਰਮ ਨੇ ਤੁਹਾਨੂੰ ਸ਼ਬਦ ਵਿਚਾਰ ਤੋਂ ਰੋਕਿਆ ਹੋਇਆ, ਤਾਂ ਅਕਰਮ ਹੈ ਉਹ। ਜਿਹੜਾ ਕਰਮ ਸ਼ਬਦ ਵਿਚਾਰ ਤੋਂ ਰੋਕਦਾ ਹੈ, ਉਹ ਤੋਂ ਭੈੜਾ ਹੋਰ ਕੀ ਹੋ ਸਕਦਾ? ਜੇ ਕਾਰ ਸੇਵਾ ਵਾਲਿਆਂ ਨੂੰ ਸ਼ਬਦ ਵਿਚਾਰ ਤੋਂ ਕਾਰ ਸੇਵਾ ਨੇ ਰੋਕਿਆ ਹੋਇਆ ਹੈ, ਉਹ ਤੋਂ ਬੜਾ ਸਰਾਪ ਕੀ ਹੈ ਉਹਨਾਂ ਵਾਸਤੇ? ਜ਼ਿੰਦਗੀ ਲੈ ਕੇ ਬਹਿ ਗਈ ਤੁਹਾਡੀ ਸੇਵਾ ਤਾਂ, ਸ਼ਬਦ ਵਿਚਾਰ ਨਹੀਂ ਕੀਤੀ ਤੁਸੀਂ, ਉਹਨੇ ਰੋਕਿਆ ਹੰਕਾਰ ਬਣ ਕੇ ਵੀ ਅਸੀਂ ਤਾਂ ਜੀ ਸੇਵਾ ਕਰ ਰਹੇ ਹਾਂ, ਤੁਹਾਨੂੰ ਸ਼ਬਦ ਵਿਚਾਰ ਦੀ ਲੋੜ ਨਹੀਂ। ਉਹ ਤਾਂ ਡੁੱਬ ਗਏ, ਤੁਸੀਂ ਤਾਂ ਬਿਨਾਂ ਪਾਣੀ ਦੇ ਡੁੱਬ ਕੇ ਮਰ ਗਏ, ਤੁਹਾਨੂੰ ਦੱਸੇ ਕੌਣ? ਉਹਦਾ ਤੁਹਾਡਾ ਹੰਕਾਰ ਬਣ ਗਈ ਸੇਵਾ ਤਾਂ, ਉਹ ਤਾਂ ਡੁਬੋਤਾ ਤੁਹਾਨੂੰ ਉਹਨੇ। ਬਸ ਇਹ ਅਕਰਮ ਜਿਹੜੇ ਨੇ, ਕਰਮ ਤਾਂ ਕਿਹਾ ਹੋਇਆ, ਇਹ ਸ਼ਬਦ ਵਿਚਾਰ ਛਡਾ ਦਿੰਦੇ ਨੇ। ਜੋ Gurbani ਦੀ ਵਿਚਾਰ ਕਰਨੀ ਸੀ, ਮਨ ਸਿੱਖਿਆ ਲੈਣੀ ਸੀ, ਉਹ ਛਡਾਤੀ। ਉਹ ਛੱਡੀ ਹੋਈ ਆ, ਕੋਈ ਲੰਗਰ ਚਲਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਇਹ ਛੱਡਿਆ ਹੋਇਆ। ਗੱਲ ਇਹਦੇ ਨਾਲ ਬਣਨੀ ਸੀ, ਉਹ ਤੋਂ ਹੀ ਛੱਡਤਾ ਕਿ ਉਹਨੇ ਛਡਾਤਾ ਨਾ ਹੰਕਾਰ ਨੇ। ਉਹ ਕਰਮ ਹੈ, ਬਹੁਤ ਭੈੜਾ ਕਰਮ ਹੈ, ਜਿਹੜਾ ਸਿੱਧੇ ਰਾਹ ਤੋਂ ਤੁਹਾਨੂੰ ਉਲਟੇ ਰਾਹ ਪਾਤਾ ਉਹਨੇ, ਜਾਂ ਸਿੱਧੇ ਰਾਹ ਜਾਣ ਤੋਂ ਰੋਕਿਆ ਹੋਇਆ। ਜਿਹੜੇ ਕਰਮ ਨੇ ਸਿੱਧੇ ਰਾਹ ਤੋਂ ਜਾਣ ਤੋਂ ਰੋਕਿਆ ਹੋਇਆ, ਐ ਸਮਝ ਲਓ ਸ਼ਰਾਬ ਦਾ ਨਸ਼ਾ ਉਹ ਕਰਮ, ਚਾਹੇ ਧਰਮ ਦਾ ਹੀ ਹੈ, ਉਹਦਾ ਵੀ ਨਸ਼ਾ ਨਾ, ਉਸ ਕਰਮ ਦਾ ਨਸ਼ਾ ਵੀ ਸ਼ਰਾਬ ਦੇ ਨਸ਼ੇ ਨਾਲੋਂ ਭੈੜਾ।
ਸ਼ਰਾਬੀ ਦਾ ਮੰਨਦਾ ਵੀ ਮੈਂ ਅਪਰਾਧੀ ਹਾਂ। ਉਹਦਾ ਵਿਚਾਰਾ ਦੇਖ ਕੇ ਜੇ ਧਰਮ ਦਾ ਦੇਖ ਲਵੇ ਬੰਦਾ, ਉਹਦਾ ਤਾਂ ਮਨ ਸ਼ਰਾਬੇ ਨਸ਼ਾ ਉਤਰ ਜਾਂਦਾ, ਪੈਰੀਂ ਹੱਥ ਲਾਉਣ ਨੂੰ ਜਾਂਦਾ। ਤੁਸੀਂ ਆਕੜੇ ਫਿਰਦੇ ਹੋ ਫੁੱਲੇ ਵੀ ਅਸੀਂ ਤਾਂ ਜੀ ਧਾਰਮਿਕ ਬੰਦੇ। ਉਹ ਤਾਂ ਬਿਲਕੁਲ ਕਹਿੰਦਾ ਮੈਂ ਤਾਂ ਜੀ ਅਪਰਾਧੀ ਹਾਂ। ਕਮ ਸੇ ਕਮ ਇੰਨਾ ਤਾਂ ਬੰਦਾ ਉਹ, ਤੁਸੀਂ ਤਾਂ ਇਹ ਵੀ ਨਹੀਂ ਮੰਨਦੇ। ਸ਼ਰਾਬ ਨਾਲੋਂ ਵੀ ਭੈੜਾ ਨਸ਼ਾ ਹੈ ਤੁਹਾਡਾ, ਵੱਡੇ ਸੰਤਾਂ ਦਾ। ਸ਼ਰਾਬ ਦੇ ਖਿਲਾਫ ਬੋਲਦੇ, ਉਹ ਤਾਂ ਭੈੜਾ ਨਸ਼ਾ ਹੈ ਤੁਹਾਡਾ। ਹੰਕਾਰ ਐਡਾ ਤੁਹਾਨੂੰ ਹੰਕਾਰ। ਉਹ ਸ਼ਰਾਬੀ ਨੂੰ ਹੰਕਾਰ ਕਾਹਨੂੰ ਹੈ? ਉਹਦਾ ਹੰਕਾਰ ਹੋਰ ਤਰ੍ਹਾਂ ਦਾ, ਉਹਦਾ ਧਰਮ ਦੇ ਅਗੇਂਸਟ ਆ ਕੇ ਉਹਦਾ ਹੰਕਾਰ ਡਿੱਗ ਜਾਂਦਾ, ਜਾਂ ਧਰਮ ਦੇਖਦਾ ਉੱਥੇ ਤਾਂ ਪੈਰੀ ਪੈ ਜਾਂਦਾ ਵਾ ਕੇ, ਕਦੇ ਵੀ ਨਹੀਂ ਬੋਲਦਾ ਉਹ। ਗੁਰਦੁਆਰੇ ਜਾਂਦਾ, ਉੱਥੇ ਕਹਿੰਦਾ ਜੀ ਮੈਂ ਜਾ ਨਹੀਂ ਸਕਦਾ, ਮੈਂ ਅਪਰਾਧੀ, ਸ਼ਰਾਬ ਪੀਤੀ ਹੈ। ਡਰਦਾ ਹੈ ਉਹ। ਤੁਸੀਂ ਨਿਰਭੈ ਹੋਏ ਹੋਏ ਉਦੋਂ ਵੀ ਭੈੜੇ ਹੋ ਤੁਸੀਂ। ਆਪਣੇ ਅੰਦਰ ਝਾਕ ਕੇ ਦੇਖੋ ਜਰਾ, ਸ਼ਰਾਬੀਆਂ ਕੋਲ ਬਹਿ ਕੇ ਮੁਕਾਬਲਾ ਕਰਕੇ ਦੇਖੋ, ਫੇਰ ਪਤਾ ਲੱਗੂਗਾ। ਐਵੇਂ ਨਿੰਦਿਆ ਕਰੀ ਜਾਂਦੇ ਉਹਨਾਂ, ਤੁਹਾਡੇ ਨਾਲੋਂ ਹਜ਼ਾਰ ਦਰਜੇ ਚੰਗੇ ਨੇ ਅਮਲੀ ਔਰ ਸ਼ਰਾਬੀ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ। ਅੰਦਰ ਦੇਖੋ ਉਹਨਾਂ ਦਾ ਨਿਮਰਤਾ ਕਿੰਨੀ ਹੈ, ਧਰਮ ਤੋਂ ਕਿੰਨਾ ਡਰਦੇ ਨੇ ਉਹ। ਤੁਸੀਂ ਆਕੜੇ ਫਿਰਦੇ ਹੋ ਕਾਹਦੇ ਵਾਸਤੇ? ਕੀ ਹੈ ਤੁਹਾਡੇ ਕੋਲ ਆਕੜ ਨੂੰ? ਹੈ ਕੀ? ਕੁਝ ਵੀ ਨਹੀਂ। ਦੱਸੋ ਫਿਰ ਆਹ ਦੋ ਜਵਾਬ ਜੇ ਹੈ ਤਾਂ ਆਹ ਹੋਣਾ ਚਾਹੀਦਾ। ਜਿਹਨਾਂ ਕੋਲ ਇਹ ਹੈ, ਉਹਨਾਂ ਨੇ ਕਦੇ ਸ਼ਰਾਬੀ ਨੂੰ ਔਰ ਅਫੀਮੀ ਨੂੰ ਮਾੜਾ ਨਹੀਂ ਕਿਹਾ। Gurbani ਕਿਤੇ ਨਹੀਂ ਹੁੰਦਾ। ਤੁਸੀਂ ਕਹਿੰਦੇ ਤੁਹਾਡੇ ਕੋਲ ਹੈ ਕੱਖ ਨਹੀਂ। ਤੁਹਾਡਾ ਹੰਕਾਰ ਕਹਾਉਂਦਾ ਅਸਲ 'ਚ। ਹੰਕਾਰ ਕਹਾਉਂਦਾ, ਹੰਕਾਰ ਬੋਲਦਾ, ਸ਼ਰਾਬੀ ਦੇ ਖਿਲਾਫ ਹੰਕਾਰ ਬੋਲਦਾ। ਜਿੱਥੇ ਹੰਕਾਰ ਨਹੀਂ, ਉਹ ਬੋਲਦਾ ਹੀ ਨਹੀਂ। ਉਹ ਜੋ ਉਹ ਬੁੱਧ ਦੇਖਦਾ, ਬੁੱਧ ਇਹਦੇ ਚ ਭੈ ਕਿੰਨੀ ਹੈ, ਉਹ ਤਾਂ ਬੁੱਧ ਦੇਖਦਾ, ਕਰਮ ਨਹੀਂ ਦੇਖਦਾ। ਕਰਮ ਤੁਸੀਂ ਦੇਖਦੇ ਹੋ, ਉਹ ਬੁੱਧ ਦੇਖਦਾ। ਉਹ ਅੱਖਾਂ ਨਾਲ ਕਰਮ ਨਹੀਂ ਦੇਖਦਾ। ਉਧਰੋਂ ਜੋਤ ਜਾਣੋ ਜੋਤ ਨਾ ਪੁੱਛੋ ਜਾਤੀ। ਉਹ ਤਾਂ ਅੰਦਰ ਦੇਖਦਾ ਵੀ ਆਦਮੀ 'ਚ ਨਿਮਰਤਾ ਹੈ ਜਾਂ ਨਹੀਂ ਹੈ, ਧਰਮ ਤੋਂ ਡਰ ਹੈ ਜਾਂ ਅੰਦਰ ਨਹੀਂ ਹੈ। ਉਹ ਗਲਤੀ ਮੰਨਦਾ ਮੈਂ ਸ਼ਰਾਬੀ ਨਾਲ ਗਲਤੀ ਹੈ, ਮੰਨਦਾ ਅਸੀਂ ਅਪਰਾਧੀ ਪਾਪੀ ਹਾਂ। ਤੁਸੀਂ ਤਾਂ ਇਹ ਵੀ ਨਹੀਂ ਮੰਨਦੇ। ਚੰਗਾ ਤਾਂ ਉਹ ਹੋਇਆ ਤੁਹਾਡੇ ਨੂੰ। ਉਹ ਸੁਧਰ ਸਕਦਾ, ਤੁਸੀਂ ਲਾ ਇਲਾਜ ਹੋਗੇ। ਤੁਹਾਡੀ ਬਿਮਾਰੀ ਲਾ ਇਲਾਜ ਹੋਗੀ, ਉਹਦੀ ਸੁਧਰ ਸਕਦੀ ਹੈ। ਸ਼ਰਾਬ ਛੱਡੀ ਜਾ ਸਕਦੀ ਹੈ, ਤੁਹਾਡਾ ਨਹੀਂ ਛੱਡਿਆ ਜਾ ਸਕਦਾ ਨਸ਼ਾ।